ਮੇਰੇ ਬਹੁਤ ਵਿਦਵਾਨ ਦੋਸਤੋ, ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਵਿਦਵਾਨ ਇਨਸਾਨ ਕੌਟਿਲਿਆ ਦੇ ਬਾਰੇ ਚਰਚਾ ਕਰਨ ਜਾ ਰਿਹਾ। ਉਹਦੀ ਕਿਤਾਬ ਕੌਟਿਲਿਆ ਕ੍ਰਿਤ ਅਰਥ ਸ਼ਾਸਤਰ ਦਾ ਪੰਜਾਬੀ ਅਨੁਵਾਦ, ਜਿਹੜਾ ਅਨੁਵਾਦ ਕੀਤਾ ਹੈ ਡਾਕਟਰ ਗੋਬਿੰਦ ਨਾਥ ਰਾਜਗੁਰੂ ਜੀ ਨੇ ਕੀਤਾ। Publication bureau, Punjabi university Patiala. ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਅਨੁਵਾਦ ਦੇ ਖੇਤਰ ਵਿੱਚ ਜਾਂ ਪੰਜਾਬੀ ਭਾਸ਼ਾ ਦੀ ਬਿਹਤਰੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਹੈ। ਪੁਰਾਣੇ ਸਮੇਂ ਤੋਂ ਇਹ ਯੂਨੀਵਰਸਿਟੀ ਆਪਣੇ ਆਪ ਦੇ ਵਿੱਚ ਬਹੁਤ ਮਹਾਨ ਰਹੀ ਆ, ਪਰ ਸਮੇਂ ਦੇ ਨਾਲ ਨਾਲ ਕੌਟਿਲਿਆ ਬਾਰੇ ਸਾਨੂੰ ਬਹੁਤ ਪੜ੍ਹਨ ਨੂੰ, ਸੁਣਨ ਨੂੰ, ਦੇਖਣ ਨੂੰ ਮਿਲਦਾ ਹੈ। ਅਸਲ ਸੱਚ ਕੀ ਆ, ਕੌਟਿਲਿਆ ਕੌਣ ਸੀ, ਕਿਉਂ ਉਹ ਇੰਨਾ ਜ਼ਿਆਦਾ ਮਸ਼ਹੂਰ ਆ, ਜਾਂ ਉਸਦੀ ਕਿਤਾਬ ਆ ਜਿਹੜੀ ਆ ਅਰਥ ਸ਼ਾਸਤਰ ਕਿਉਂ ਮਸ਼ਹੂਰ ਹੈਗੀ ਆ? ਇੱਕ ਗੱਲ ਮੈਂ ਪਹਿਲਾਂ ਹੀ ਸਪਸ਼ਟ ਕਰ ਦੇਵਾਂ, ਕੌਟਿਲਿਆ ਕ੍ਰਿਤ ਅਰਥ ਸ਼ਾਸਤਰ ਦਾ ਪੰਜਾਬੀ ਅਨੁਵਾਦ ਕੇਵਲ ਨੀਤੀ ਅਤੇ ਪ੍ਰਸ਼ਾਸਨ ਸੰਬੰਧੀ ਅੰਸ਼ ਹੈ। ਇਹਦੇ ਵਿੱਚ ਸਾਰਾ ਕੁਝ ਨਹੀਂ ਦਿੱਤਾ ਗਿਆ, ਜਿਹੜਾ ਵਾਧੂ ਸੀ ਹਿੱਸਾ ਉਹ ਕੱਟ ਦਿੱਤਾ ਗਿਆ। ਇਹਦੇ ਵਿੱਚ ਕੇਵਲ ਨੀਤੀ ਤੇ ਪ੍ਰਸ਼ਾਸਨ ਕਿਵੇਂ ਕਰਨਾ ਹੈਗਾ। ਇਹ ਕਿਤਾਬ ਜਿਹੜਾ ਹੈ ਪਬਲੀਕੇਸ਼ਨ ਬਿਊਰੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੁਆਰਾ ਜਿਹੜਾ ਹੈ ਦਿੱਤੀ ਗਈ ਆ ਪੰਜਾਬੀ ਸਾਹਿਤ ਨੂੰ। ਸਭ ਤੋਂ ਪਹਿਲਾਂ ਦੋ ਸ਼ਬਦ ਨੇ, ਜੋਗਿੰਦਰ ਸਿੰਘ ਪੁਆਰ ਵਾਈਸ ਚਾਂਸਲਰ। ਬਹੁਤ ਵੱਡਾ ਨਾਂ ਹੈ ਜੋਗਿੰਦਰ ਸਿੰਘ ਜੀ ਦਾ ਪੰਜਾਬੀ ਸਾਹਿਤ ਦੇ ਵਿੱਚ। ਕੀ ਸ਼ਬਦ ਨੇ? ਕਲਾਸਕੀ ਸੰਸਕ੍ਰਿਤ ਰਚਨਾਵਾਂ ਦੇ ਪੰਜਾਬੀ ਅਨੁਵਾਦ ਲੜੀ ਅਧੀਨ ਹਥਲੀ ਪੁਸਤਕ ਆਚਾਰੀਆ ਕੌਟਿਲਿਆ ਦੀ ਕਲਾਸਕੀ ਰਚਨਾ ਅਰਥ ਸ਼ਾਸਤਰ ਦੇ ਨੀਤੀ ਤੇ ਪ੍ਰਸ਼ਾਸਨ ਵਾਲੇ ਭਾਗ ਦਾ ਪੰਜਾਬੀ ਰੂਪਾਂਤਰ ਹੈ। ਇਸ ਸੰਸਾਰ ਪ੍ਰਸਿੱਧ ਰਚਨਾ ਦੇ ਅਨੁਵਾਦ ਅਨੇਕ ਭਾਸ਼ਾਵਾਂ ਵਿੱਚ ਹੋਏ ਹਨ, ਪਰ ਪੰਜਾਬੀ ਵਿੱਚ ਇਹ ਅਨੁਵਾਦ ਪੰਜਾਬੀ ਯੂਨੀਵਰਸਿਟੀ ਵੱਲੋਂ ਹੀ ਪ੍ਰਕਾਸ਼ਿਤ ਕੀਤਾ ਗਿਆ ਹੈ। ਆਸ ਹੈ ਇਸ ਪੁਸਤਕ ਦੇ ਅਧਿਐਨ ਤੋਂ ਪੰਜਾਬੀ ਸਾਹਿਤ ਜਗਤ ਅਵੱਸ਼ ਲਾਭ ਉਠਾਵੇਗਾ। ਪੰਜਾਬੀ university Patiala, Joginder Singh Puar vice chancellor. ਇਸ ਪੁਸਤਕ ਦੀ ਜਿਹੜੀ ਪ੍ਰਸਤਾਵਨਾ ਹੈ ਉਹ ਵੀ ਪੰਜਾਬੀ ਦੇ ਵੱਡੇ ਵਿਦਵਾਨ ਰਜਿੰਦਰ ਸਿੰਘ ਲਾਂਬਾ, ਮੁਖੀ ਪੰਜਾਬੀ ਸਾਹਿਤ ਅਧਿਐਨ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਆ। ਇਸ ਤੋਂ ਬਾਅਦ ਜਿਹੜੀ ਭੂਮਿਕਾ ਹੈਗੀ ਆ, ਭੂਮਿਕਾ ਨੂੰ ਹੀ 9 ਖੰਡਾਂ ਦੇ ਵਿੱਚ ਵੰਡ ਕੇ ਲਿਖਿਆ ਗਿਆ। ਇੱਕ ਭੂਮਿਕਾ ਦੇ ਵਿੱਚ ਕੌਣ ਸੀ, ਅਰਥ ਸ਼ਾਸਤਰ ਦਾ ਰਚੇਤਾ ਕੌਣ ਸੀ, ਉਹਦਾ ਸਹੀ ਨਾਂ ਕੀ ਸੀ, ਉਹਦੇ ਮਾਤਾ ਪਿਤਾ ਬਾਰੇ, ਉਹਦੇ ਖਾਨਦਾਨ ਬਾਰੇ, ਉਹਦੇ ਜਨਮ ਸਥਾਨ ਬਾਰੇ ਜਾਂ ਰਚੇਤਾ ਬਾਰੇ ਜਿਹੜੇ ਵੱਖ-ਵੱਖ ਵਿਦਵਾਨਾਂ ਨੇ ਸ਼ੰਕੇ ਜਿਹੜੇ ਪ੍ਰਗਟਾਏ ਆ, ਉਹਦਾ ਉਹ ਕਾਰਨ ਦੱਸਦੇ ਆ। ਮਹਾਭਾਰਤ, ਨੰਦੀਸੂਤ, ਅਭਿਧਾਨ ਚਿੰਤਾਮਣੀ, ਹੇਮਚੰਦਰ ਕ੍ਰਿਤ ਕੋਸ਼ ਪੁਰਾਣ ਸਾਹਿਤ, ਮਹਾਵੰਸ਼, ਸ਼੍ਰੀਲੰਕਾ ਦਾ ਪ੍ਰਾਚੀਨ ਇਤਿਹਾਸ ਹੈ ਇਸ ਗ੍ਰੰਥ ਦੇ ਵਿੱਚ, ਮਹਾਵੰਸ਼ ਦੇ ਵਿੱਚ, ਅਤੇ ਪੰਚਤੰਤਰ ਆਦਿ ਪ੍ਰਮਾਣਿਕ ਮੰਨੇ ਜਾਣ ਵਾਲੇ ਗ੍ਰੰਥਾਂ ਵਿੱਚ ਕੌਟਿਲਿਆ ਨੂੰ ਇਸ ਅਰਥ ਸ਼ਾਸਤਰ ਦਾ ਰਚੇਤਾ ਮੰਨਿਆ ਗਿਆ ਹੈ। ਇਸ ਮਾਨਤਾ ਨੂੰ ਰੱਦ ਕਰਨਾ ਸੰਭਵ ਨਹੀਂ ਹੈ। ਸੋ ਇੱਥੇ ਦੱਸਿਆ ਗਿਆ ਕਿ ਸੱਚਮੁੱਚ ਕੌਟਿਲਿਆ ਜਾਂ ਚਾਣਕਿਆ ਹੀ ਇਸ ਗ੍ਰੰਥ ਦਾ ਕਰਤਾ ਹੈ। ਕੌਟਿਲਿਆ ਕਹੀਏ ਜਾਂ ਕੌਟਲਿਆ, ਇਸ ਦੇ ਬਾਰੇ ਥੋੜ੍ਹੀ ਜਿਹੀ ਵਿਚਾਰ ਚਰਚਾ ਕੀਤੀ ਗਈ ਆ। ਸ਼੍ਰੀ ਸ਼ਾਮ ਸ਼ਾਸਤਰੀ ਹੁਰੀਂ ਅਰਥ ਸ਼ਾਸਤਰ ਦੇ ਪਹਿਲੇ ਸੰਪਾਦਕ ਹਨ। ਉਹਨਾਂ ਨੇ ਤਾੜ ਪੱਤਰਾਂ 'ਤੇ ਲਿਖੀ ਹੋਈ ਅਰਥ ਸ਼ਾਸਤਰ ਦੀ ਪੋਥੀ ਨੂੰ ਸਭ ਤੋਂ ਪਹਿਲਾਂ ਪ੍ਰਕਾਸ਼ਿਤ ਕੀਤਾ 1909 ਦੇ ਵਿੱਚ, ਅਤੇ ਉਹਨਾਂ ਨੇ ਤਾੜ ਪੱਤਰਾਂ ਵਾਲੀ ਪੋਥੀ ਦੇ ਆਧਾਰ 'ਤੇ ਅਰਥ ਸ਼ਾਸਤਰ ਦੇ ਰਚੇਤਾ ਦਾ ਨਾਂ ਕੌਟਿਲਿਆ ਸਵੀਕਾਰ ਕੀਤਾ। ਹੁਣ ਆਪਾਂ ਇਹਦੇ ਨਾਮ ਬਾਰੇ ਆਉਂਦੇ ਹਾਂ, ਕਿਉਂਕਿ ਆਪਾਂ ਸਾਰੀ ਕਿਤਾਬ ਨਹੀਂ ਪੜ੍ਹ ਸਕਦੇ, ਆਪਾਂ ਕੁਝ ਕੁਝ ਹਿੱਸੇ ਜਿਹੜੇ ਮਹੱਤਵਪੂਰਨ ਆ ਉਹਨਾਂ ਬਾਰੇ ਜ਼ਿਕਰ ਕਰ ਸਕਦੇ ਹਾਂ ਵੀ ਕੌਟਿਲਿਆ ਸ਼ਬਦ ਕਿੱਥੋਂ ਲਿਆ ਗਿਆ। ਇਸ ਤੋਂ ਵਿਪਰੀਤ ਕੁਟਿਲ, ਚਲਾਕ, ਦੁਸ਼ਟ ਤੋਂ ਕੌਟਿਲਿਆ ਸ਼ਬਦ ਬਣਦਾ ਹੈ ਅਤੇ ਇਹ ਨਾਂ ਅਰਥ ਸ਼ਾਸਤਰ ਦੇ ਵਿਰੋਧੀਆਂ, ਬੋਧੀਆਂ ਅਤੇ ਜੈਨੀਆਂ ਆਦਿਕਾਂ ਨੇ ਕੌਟਿਲਿਆ ਨੂੰ ਦਿੱਤਾ ਸੀ। ਬੋਧੀ ਜਾਂ ਜੈਨ ਲੇਖਕ ਕੌਟਿਲਿਆ ਦਾ, ਖਾਸ ਕਰਕੇ ਉਸ ਦੀ ਬੋਧੀ ਜਾਂ ਜੈਨ ਵਿਰੋਧੀ ਦ੍ਰਿਸ਼ਟੀ ਦਾ ਵਿਰੋਧ ਕਰਦੇ ਰਹੇ। ਹਾਂਜੀ, ਕੌਟਿਲਿਆ ਤੇ ਚਾਣਕਿਆ ਤੇ ਵਿਸ਼ਨੂਗੁਪਤ ਸ਼ਰਮਾ ਤੋਂ ਛੁੱਟ ਹੇਮਚੰਦਰ ਨੇ ਇਸ ਵਿਅਕਤੀ ਦੇ ਕਈ ਹੋਰ ਨਾਮ ਵੀ ਦਿੱਤੇ ਹਨ। ਵੇਰਵੇ ਲਈ ਦੇਖੋ ਅਰਥ ਸ਼ਾਸਤਰ, ਕਾਂਗਲੇ ਕ੍ਰਿਤ ਅੰਗਰੇਜ਼ੀ ਅਨੁਵਾਦ, ਭਾਗ ਤੀਜਾ। ਇੱਕ ਉਹ ਹੋਰ ਸਿਧਾਂਤ ਦਿੰਦੇ ਨੇ, ਕਹਿੰਦੇ ਜਦੋਂ ਮੈਗਸਥਨੀਜ਼ ਆ, ਮੈਂ ਪੜ੍ਹ ਕੇ ਸੁਣਾ ਦਿੰਦਾ ਤੁਹਾਨੂੰ। ਪਰ ਮੈਗਸਥਨੀਜ਼ ਦੇ ਲਿਖੇ ਹੋਏ ਭਾਰਤ ਸੰਬੰਧੀ ਅਨੇਕ ਉਲੇਖ ਗਲਤ ਸਿੱਧ ਹੋਏ ਹਨ। ਹੋ ਸਕਦਾ ਹੈ ਮੈਗਸਥਨੀਜ਼ ਨੂੰ ਇੱਥੇ ਵੀ ਟੱਪਲਾ ਲੱਗਿਆ ਹੋਵੇ। ਦਰਅਸਲ ਇੱਕ ਵਿਦੇਸ਼ੀ ਲੇਖਕ, ਭਾਵੇਂ ਉਹ ਕਿੰਨਾ ਵੀ ਪ੍ਰਤਿਭਾਸ਼ਾਲੀ ਕਿਉਂ ਨਾ ਹੋਵੇ, ਕਿਸੇ ਵੀ ਪਰਾਏ ਦੇਸ਼ ਬਾਰੇ ਪੂਰੀ ਜਾਣਕਾਰੀ ਨਹੀਂ ਰੱਖ ਸਕਦਾ। ਅਗਲਾ ਹੈ ਜਿਹੜਾ ਦੇਖਣਾ ਤੁਸੀਂ, ਪਾਣਿਨੀ ਦੇ ਭਾਸਕਰ ਪਤੰਜਲੀ ਨੇ ਚੰਦਰਗੁਪਤ ਦੀ ਸਭਾ ਦਾ ਨਾਂ ਉਲੇਖ ਕੀਤਾ ਹੈ, ਪਰ ਕੌਟਿਲਿਆ ਬਾਰੇ ਉਹ ਵੀ ਖਾਮੋਸ਼ ਹਨ। ਇਹ ਹੈ ਕੌਟਿਲਿਆ ਦੀ ਹੋਂਦ ਨੂੰ ਰੱਦ ਕਰਨ ਵਾਲੇ ਵਿਦਵਾਨਾਂ ਦੀ ਦੂਜੀ ਦਲੀਲ। ਇਹਦੇ 'ਚ ਕੁਛ ਜ਼ਿਆਦਾ ਨਹੀਂ ਦੱਸਿਆ ਗਿਆ ਵੀ ਕਿਉਂ ਵਿਰੋਧ ਕੀਤਾ ਜਾਂਦਾ ਜਾਂ ਕਿਹਾ ਜਾਂਦਾ ਵੀ ਸ਼ਾਇਦ ਇਹ ਚਾਣਕਿਆ ਜਾਂ ਕੌਟਿਲਿਆ ਨਾ ਹੋਵੇ। ਆਪਾਂ ਅੱਗੇ ਇੱਕ ਗੱਲ ਮੈਂ ਹੋਰ ਦੱਸ ਦੇਵਾਂ ਕਿ ਇਸ ਨੂੰ ਇੱਕ ਹੋਰ ਨਾਂ ਨਾਲ ਜਾਣਿਆ ਜਾਂਦਾ, ਵਿਸ਼ਨੂੰ ਗੁਪਤ ਸ਼ਰਮਾ ਦੇ ਵਜੋਂ। ਆਪਾਂ ਦੇਖਦੇ ਕਿ ਹੋਇਆ ਕਦੋਂ। ਚੰਦਰਗੁਪਤ ਈਸਾ ਤੋਂ 321 ਸਾਲ ਪਹਿਲਾਂ ਸਮਰਾਟ ਬਣਿਆ। ਅਰਥ ਸ਼ਾਸਤਰ 'ਤੇ ਕੰਮ ਕਰਨ ਵਾਲੇ ਅਨੇਕਾਂ ਵਿਦਵਾਨਾਂ ਨੇ ਕੌਟਿਲਿਆ ਦੇ ਇਤਿਹਾਸ ਬਾਰੇ ਵਿਸਥਾਰ ਨਾਲ ਵਿਚਾਰ ਚਰਚਾ ਕੀਤੀ ਹੈ। ਆਹ ਉਹ ਕਿਤਾਬਾਂ ਨੇ: History of Dharma Shastra, P.V. Kane, part 1 and third, Chandragupta Maurya and his times, R.K. Mukherjee, Arthashastra, R.P. Kangle, part third. ਇਹ ਜ਼ਿਆਦਾਤਰ ਵਿਦੇਸ਼ੀ, ਇੱਕ ਨੂੰ ਛੱਡ ਕੇ ਵਿਦੇਸ਼ੀ ਲੇਖਕ ਹੋਏ ਨੇ। ਇਸ ਤੋਂ ਇਲਾਵਾ ਕੌਟਿਲਿਆ ਦੀਆਂ 11 ਰਚਨਾਵਾਂ ਹੋਰ ਵੀ ਦੱਸੀਆਂ ਜਾਂਦੀਆਂ, ਜਿਨ੍ਹਾਂ ਵਿੱਚ ਜੋਤਿਸ਼, ਆਯੁਰਵੇਦ ਅਤੇ ਧਾਤੂ ਸ਼ਾਸਤਰ ਦੀਆਂ ਪੁਸਤਕਾਂ ਵੀ ਸ਼ਾਮਲ ਹਨ। ਭੂਮਿਕਾ ਦੇ ਦੂਜੇ ਭਾਗ ਵਿੱਚ ਆਪਾਂ ਦੇਖਦੇ ਹਾਂ ਕਿ ਕੀ ਆ। ਆਹ ਚੀਜ਼ ਬੜੀ ਮਹੱਤਵਪੂਰਨ ਦੇਖਣਾ। ਤਾੜ ਪੱਤਰਾਂ ਉੱਤੇ ਗ੍ਰੰਥਮ ਲਿਪੀ ਵਿੱਚ ਲਿਖੀ ਇੱਕ ਹੱਥ ਲਿਖਤ ਨੂੰ ਆਧਾਰ ਬਣਾ ਕੇ ਸ਼੍ਰੀ ਸ਼ਾਮ ਸ਼ਾਸਤਰੀ ਹੋਰਾਂ ਨੇ ਅਰਥ ਸ਼ਾਸਤਰ ਨੂੰ ਮੈਸੂਰ ਤੋਂ ਪ੍ਰਕਾਸ਼ਿਤ ਕੀਤਾ 1909 ਦੇ ਵਿੱਚ। ਇਸੇ ਤਰ੍ਹਾਂ ਸੰਪਾਦਿਤ ਅਰਥ ਸ਼ਾਸਤਰ ਦਾ ਪਹਿਲਾ ਅੰਗਰੇਜ਼ੀ ਅਨੁਵਾਦ ਛਾਪਣ ਦਾ ਸਨਮਾਨ ਵੀ ਸ਼੍ਰੀ ਸ਼ਾਮ ਸ਼ਾਸਤਰੀ ਜੀ ਨੂੰ ਹੀ ਮਿਲਿਆ ਸੰਨ 1915 ਦੇ ਵਿੱਚ। ਚੂੰਕਿ ਅਰਥ ਸ਼ਾਸਤਰ ਦੀ ਇਹ ਪਹਿਲੀ ਛਾਪ ਕੇਵਲ ਇੱਕੋ ਹੀ ਲਿਖਤ ਨੂੰ ਆਧਾਰ ਬਣਾ ਕੇ ਪ੍ਰਕਾਸ਼ਿਤ ਕੀਤੀ ਗਈ ਸੀ, ਇਸ ਲਈ ਇਸ ਤੋਂ ਪਿੱਛੋਂ ਉਪਲਬਧ ਹੋਰ ਹੱਥ ਲਿਖਤਾਂ ਦਾ ਤੁਲਨਾਤਮਕ ਅਧਿਐਨ ਕਰਨ ਉਪਰੰਤ ਅਰਥ ਸ਼ਾਸਤਰ ਦੇ ਮੂਲ ਪਾਠ ਦਾ ਹੱਥ ਲਿਖਤਾਂ ਦਾ ਤੁਲਨਾਤਮਕ ਪਾਠ ਆਲੋਚਨਾ ਦੇ ਸਿਧਾਂਤਾਂ ਅਨੁਸਾਰ ਇੱਕ ਨਵਾਂ ਸੰਸਕਰਨ ਸ਼੍ਰੀ ਗਣਪਤੀ ਸ਼ਾਸਤਰੀ ਹੋਰਾਂ ਨੇ ਤ੍ਰਿਵੇਂਦਰਮ ਤੋਂ ਪ੍ਰਕਾਸ਼ਿਤ ਕੀਤਾ। ਆ ਮਲਿਆਲਮ ਦੇ ਵਿੱਚ ਜਿਹੜਾ ਹੈ ਤ੍ਰਿਵੇਂਦਰਮ ਤੋਂ 1930 ਦੇ ਵਿੱਚ, 1938 ਦੇ ਵਿੱਚ, 1945 ਦੇ ਵਿੱਚ ਅਤੇ 1960 ਦੇ ਵਿੱਚ ਮਦਰਾਸ ਤੋਂ ਪ੍ਰਕਾਸ਼ਿਤ ਹੋਈ ਹੈ। ਭੂਮਿਕਾ ਦੇ ਤੀਜੇ ਭਾਗ ਵਿੱਚ ਦੱਸਿਆ ਗਿਆ ਕਿ ਇਹ ਜਿਹੜੀ ਕਿਤਾਬ ਆ, ਪੱਛਮ ਦੀਆਂ ਜਰਮਨ, ਫਰੈਂਚ, ਇਤਾਲਵੀ, ਰੂਸੀ ਆਦਿ ਭਾਸ਼ਾਵਾਂ ਵਿੱਚ ਵੀ ਅਰਥ ਸ਼ਾਸਤਰ ਨੂੰ ਉਥਲਾਇਆ ਗਿਆ ਹੈ। ਇਹਦਾ ਨਾਂ ਅਰਥ ਸ਼ਾਸਤਰ ਹੀ ਕਿਉਂ ਰੱਖਿਆ ਗਿਆ? ਜਿਹੜਾ ਆਪਣਾ ਧਰਮ ਹੈ ਜਾਂ ਹਿੰਦੂ ਫਿਲੋਸਫੀ ਹੈ ਜਿਹੜੀ, ਹਿੰਦੂ ਧਰਮ ਹੈ ਜਿਹੜਾ, ਉਹਦੇ ਵਿੱਚ ਚਾਰ ਉਦੇਸ਼ ਸਥਾਪਿਤ ਕੀਤੇ ਗਏ। ਕਿਹੜੇ ਕਿਹੜੇ? ਪਹਿਲਾ ਹੈ ਧਰਮ, ਦੂਜਾ ਹੈ ਅਰਥ, ਤੀਜਾ ਹੈ ਕਾਮ ਅਤੇ ਚੌਥਾ ਹੈ ਮੋਕਸ਼, ਮੁਕਤੀ ਜਾਂ ਨਿਰਵਾਣ। ਜੇ ਸਾਡੇ ਕੋਲ ਕੋਈ ਅਰਥ ਨਹੀਂ ਹੋਵੇਗਾ, ਕਾਮ ਨੂੰ ਫਿਰ ਅਸੀਂ ਨਿਰੋਲ ਪਾਪ ਦੇ ਵਿੱਚ ਲੈ ਜਾਂਦੇ ਹੈਗੇ ਹਾਂ। ਮਨੁੱਖੀ ਜੀਵਨ ਵਿੱਚ ਕਿਸੇ ਵੀ ਚੀਜ਼ ਨੂੰ ਨਕਾਰਿਆ ਨਹੀਂ ਜਾ ਸਕਦਾ, ਚਾਰੇ ਚੀਜ਼ਾਂ ਜ਼ਰੂਰੀ ਹੈ।
ਮਨੂ ਨੇ ਜਿਹੜੇ 10 ਸਾਨੂੰ ਸਿਧਾਂਤ ਦਿੱਤੇ ਸੀ, ਉਹ ਵੀ ਦੇਖ ਲੈਣਾ। ਪਹਿਲਾ ਹੈ ਅਹਿੰਸਾ, ਦੂਜਾ ਹੈ ਚੋਰੀ ਨਾ ਕਰਨਾ, ਤੀਜਾ ਹੈ ਸੱਚ ਬੋਲਣਾ, ਚੌਥਾ ਹੈ ਪਵਿੱਤਰਤਾ ਰੱਖਣੀ, ਪੰਜਵਾਂ ਹੈ ਧੀਰਜ ਰੱਖਣਾ, ਖਿਮਾ ਭਾਵ ਧਾਰਨ ਕਰਨਾ, ਸੱਤ ਹੈ ਇੰਦਰੀ ਸੰਜਮ, ਅੱਠ ਹੈ ਵਿੱਦਿਆ, ਨੌਵਾਂ ਬੁੱਧੀ ਪ੍ਰਤੀ ਸਮਰਪਣ ਦਾ ਭਾਵ ਅਤੇ 10ਵਾਂ ਹੈ ਸੁਭਾਅ ਵਿੱਚ ਕ੍ਰੋਧ ਦਾ ਘੱਟ ਹੋਣਾ। ਹਾਂਜੀ, ਆਹ ਦੇਖਣਾ ਚੀਜ਼ ਬੜੀ ਮਹੱਤਵਪੂਰਨ ਆ। ਅਰਥ ਦੀ ਇਸ ਸਮਾਜਿਕ ਜਕੜਨ ਤੋਂ ਮੁਕਤ ਹੋਣ ਲਈ ਘਰ-ਬਾਰ ਛੱਡ ਕੇ ਸਾਧੂ ਸੰਨਿਆਸੀ ਬਣਨ ਵਾਲੇ ਵਿਅਕਤੀ ਲਈ ਕੌਟਿਲਿਆ ਨੇ ਦੰਡ ਦੇਣ ਦੀ ਵਿਵਸਥਾ ਕੀਤੀ ਹੈ। ਬੋਧੀਆਂ, ਜੈਨੀਆਂ ਅਤੇ ਹੋਰ ਸਾਧੂ ਸੰਨਿਆਸੀਆਂ ਦੀਆਂ ਜਥੇਬੰਦੀਆਂ ਨੇ ਕੌਟਿਲਿਆ ਦੀ ਇਸ ਕ੍ਰਾਂਤੀਕਾਰੀ ਸੋਚ ਦਾ ਪ੍ਰਬਲ ਵਿਰੋਧ ਕੀਤਾ ਹੈ ਅਤੇ ਉਸ ਨੂੰ ਗੰਦੇ ਤੋਂ ਗੰਦੇ ਸ਼ਬਦਾਂ ਨਾਲ ਨਿਵਾਜਿਆ ਹੈ। ਇਸ ਕਿਤਾਬ ਦਾ ਪੰਜਾਬੀ ਨਾਲ ਕੀ ਵਾਹ ਵਾਸਤਾ ਆ? ਜਿਵੇਂ ਆਹ ਦੇਖਣਾ ਸ਼ਬਦ ਅਰਥ ਸ਼ਾਸਤਰ ਦੇ ਸ਼ਬਦ ਨੇ। ਸੀਤੀ, ਜਿਹਦਾ ਭਾਵ ਸੀਰੀ ਹੁੰਦਾ ਹੈ, ਸ਼ੋਧਨ, ਸੋਧਣਾ ਜਾਂ ਸਮਾਪਤ ਕਰਨਾ, ਗਰਾਸ, ਗਰਾਈ, ਘਾਣੀ, ਤੇਲ ਦੀ ਘਾਣੀ, ਜਾਂਗਲ ਨੂੰ ਜਾਂਗਲੀ, ਦਾਤਰ ਨੂੰ ਦਰਾਂਤ ਜਾਂ ਦਾਤਰੀ, ਪਿਸ਼ਠੋਹੀ ਨੂੰ ਪਲੋਠੀ, ਪੋਟਲਿਕ ਨੂੰ ਪੋਟਲੀ ਜਾਂ ਮੱਕਣ, ਮੱਕਣਾ, ਮੱਕਣਾ, ਮੇਹ, ਮਿਹਣਾ, ਤਾਅਨਾ, ਲੰਗ, ਲੰਗ, ਲੰਗੜਾ ਆਦਿ। ਜਿਹੜਾ ਨੌਵਾਂ ਸ਼ਬਦ ਹੈ ਮੱਕਣ, ਇਹਦਾ ਭਾਵ ਹੁੰਦਾ ਹੈ ਬਿਨਾਂ ਦੰਦਾਂ ਵਾਲਾ ਹਾਥੀ। ਕੌਟਿਲਿਆ ਦੇ ਵੇਲੇ ਪੰਜਾਬ ਦੇ ਵਿੱਚ ਮੱਧ ਲੋਕਾਂ ਦਾ ਰਾਜ ਸੀ। ਮਹਾਭਾਰਤ ਵਿੱਚ ਯੁਧਿਸ਼ਠਰ ਦੇ ਪਿਤਾ ਦੀ ਇੱਕ ਪਤਨੀ ਦਾ ਨਾਂ ਮਾਂਦਰੀ ਦਿੱਤਾ ਗਿਆ ਹੈ। ਉਹ ਪੰਜਾਬ ਦੇ ਮੱਧਰਾਂ ਦੀ ਧੀ ਸੀ। ਸਿਆਲਕੋਟ, ਸ਼ਾਕਲਕੋਟ ਮੱਧਰਾਂ ਦੀ ਰਾਜਧਾਨੀ ਮੰਨੀ ਜਾਂਦੀ ਸੀ। ਸ਼ਾਕਲ ਦੇ ਮੂਲ ਵਿੱਚ ਸ਼ਕ ਸ਼ਬਦ ਹੈ ਅਤੇ ਇਸ ਦਾ ਸੰਬੰਧ ਮੱਧ ਏਸ਼ੀਆ ਤੋਂ ਆਉਣ ਵਾਲੀ ਸ਼ਕ ਜਾਤੀ ਦੇ ਲੋਕਾਂ ਨਾਲ ਜਾਪਦਾ ਹੈ। ਸ਼ਾਕਲ ਤੋਂ ਬਣਿਆ ਸਿਆਲ ਸ਼ਬਦ ਸਾਡੇ ਸਾਹਿਤ ਅਤੇ ਇਤਿਹਾਸ ਵਿੱਚ ਇੱਕ ਪ੍ਰਸਿੱਧ ਸ਼ਬਦ ਹੈ। ਪੂਰਨ ਭਗਤ ਅਤੇ ਹੀਰ ਦਾ ਸੰਬੰਧ ਇਸੇ ਸ਼ਹਿਰ ਜਾਂ ਇਲਾਕੇ ਨਾਲ ਸੀ। ਅੱਗੇ ਚੱਲ ਕੇ ਮੱਧਰ ਲੋਕ ਪੰਜਾਬ ਤੋਂ ਬਾਹਰ ਦੱਖਣ ਤੀਕ ਪੁੱਜੇ। ਇਸ ਯੁੱਗ ਵਿੱਚ ਉਹਨਾਂ ਦੇ ਦੋ ਵਰਗ ਬਣ ਗਏ, ਉੱਤਰੀ ਮੱਧਰ ਅਤੇ ਦੱਖਣੀ ਮੱਧਰ। ਮੱਧਰਾਂ ਨੇ ਦੱਖਣ ਵਿੱਚ ਆਪਣੇ ਨਾਂ ਨਾਲ ਇੱਕ ਨਗਰ ਦੀ ਸਥਾਪਨਾ ਕੀਤੀ। ਇਸ ਨੂੰ ਹੁਣ ਮਦਰਾਸ ਕਿਹਾ ਜਾਂਦਾ ਹੈ, ਪਰ ਆਪਣੀ ਮੂਲ ਥਾਂ ਪੰਜਾਬ ਵਿੱਚ ਮੱਧਰਾਂ ਦੀ ਕੋਈ ਨਿਸ਼ਾਨੀ ਅੱਜ ਸ਼ਾਇਦ ਮੌਜੂਦ ਨਹੀਂ ਹੈ। ਹੋ ਸਕਦਾ ਹੈ ਪੰਜਾਬ ਵਿੱਚ ਮੱਧਰ ਲੋਕ ਮੱਲ ਗਣ ਵਿੱਚ ਇੱਕ-ਮਿੱਕ ਹੋ ਗਏ ਹੋਣ। ਮੱਲ ਕਬੀਲੇ ਬਾਰੇ ਦੇਖਦੇ ਹਾਂ ਆਪਾਂ। ਕੌਟਿਲਿਆ ਵੇਲੇ ਪੰਜਾਬ ਦੀ ਸਥਿਤੀ ਆ। ਮੱਲ ਗਣ ਦੇ ਲੋਕਾਂ ਨੂੰ ਯੂਨਾਨੀ ਲੇਖਕ ਮਲੋਈ ਨਾਂ ਨਾਲ ਯਾਦ ਕਰਦੇ ਹਨ। ਇਹਨਾਂ ਦੇ ਇਲਾਕੇ ਦੀ ਨਿਸ਼ਾਨਦੇਹੀ ਕਰਨਾ ਤਾਂ ਕਠਿਨ ਹੈ, ਪਰ ਪੰਜਾਬ ਦਾ ਮਾਲਵਾ ਖੇਤਰ ਇਹਨਾਂ ਮੱਲਾਂ ਦਾ ਇਲਾਕਾ ਹੋ ਸਕਦਾ ਹੈ। ਮੱਲ ਲੋਕ ਵੀ ਮੱਧਰਾਂ ਵਾਂਗ ਪੰਜਾਬ ਤੋਂ ਬਾਹਰ ਦੂਰ-ਦੂਰ ਤੱਕ ਪੁੱਜੇ। ਮੱਧ ਪ੍ਰਦੇਸ਼ ਦਾ ਇੱਕ ਇਲਾਕਾ ਮਾਲਵਾ ਪੰਜਾਬ ਦੇ ਮੱਲ ਗਣ ਦੀ ਹੀ ਗਾਥਾ ਕਹਿੰਦਾ ਹੈ। ਪੰਜਾਬ ਵਿੱਚ ਹੁਣ ਤੀਕ ਮੱਲ ਜਾਂ ਮੱਲ ਸ਼ਬਦ ਦੀ ਗੋਤ ਵਜੋਂ ਵਰਤਿਆ ਜਾਂਦਾ ਸੀ। ਦੀਵਾਨ ਟੋਡਰਮੱਲ ਅਤੇ ਕੌੜਾ ਮੱਲ ਆਦਿ ਪੰਜਾਬ ਦੇ ਮੱਲਾਂ ਨਾਲ ਸੰਬੰਧਿਤ ਸਨ। ਕਸ਼ੱਤਰੀਏ ਗਣ।
ਯੂਨਾਨੀ ਲੇਖਕ ਇਹਨਾਂ ਨੂੰ ਐਕਸਥਰੋਏ ਕਹਿੰਦੇ ਹਨ। ਇਸੇ ਗਣ ਨਾਲ ਅਜੋਕੇ ਖੱਤਰੀਆਂ ਦਾ ਸਿੱਧਾ ਸੰਬੰਧ ਪ੍ਰਤੀਤ ਹੁੰਦਾ ਹੈ। ਇਸੇ ਤਰ੍ਹਾਂ ਡਦਰਕ ਗਣ ਤੋਂ ਭੱਲਾ ਅਤੇ ਕੁਕਰ ਗਣ ਤੋਂ ਕੁਕਰੇਜਾ ਆਦਿ ਨਾਵਾਂ ਜਾਂ ਗੋਤਾਂ ਦਾ ਸੰਬੰਧ ਵੀ ਸਥਾਪਿਤ ਕੀਤਾ ਜਾ ਸਕਦਾ ਹੈ। ਉਪਰਾਜ। ਅਜੋਕੇ ਓਬਰਾਏ ਸ਼ਬਦ ਗੋਤ ਜਾਂ ਵੰਸ਼ ਦਾ ਸੰਬੰਧ ਇਸ ਉਪਰਾਜ ਨਾਲ ਹੈ। ਆਹ ਦੇਖਣਾ, ਜੱਜਾ ਦਾ ਅਰਥ ਹੈ ਜਨਮ ਲੈਣ ਵਾਲਾ। ਤਨੇਜਾ, ਮਖੀਜਾ ਅਤੇ ਜੁਨੇਜਾ ਆਦਿ ਸ਼ਬਦ ਕਿਸੇ ਪ੍ਰਾਚੀਨ ਗੋਤ ਜਾਂ ਵੰਸ਼ ਨਾਲ ਸੰਬੰਧਿਤ ਜਾਪਦੇ ਹਨ। ਇਸੇ ਤਰ੍ਹਾਂ ਮਾਣਵਕ ਗਣ ਦੇ ਨਾਲ ਅਜੋਕੇ ਮਾਣਕ ਟਹਿਲਾ ਗੋਤ ਜਾਂ ਵੰਸ਼ ਦਾ ਸੰਬੰਧ ਜਾਪਦਾ ਹੈ। ਆਹ ਕੁਝ ਕੁ ਕਿਤਾਬਾਂ ਦਾ ਜ਼ਿਕਰ ਹੈ, ਜਿਵੇਂ ਪੰਚਤੰਤਰ ਪਹਿਲੀ ਕਿਤਾਬ, ਦੂਜੀ ਹੈ ਨੀਤੀ ਸ਼ਤਕ, ਤੀਜੀ ਹੈ ਚਾਣਕਾ ਰਾਜਨੀਤੀ, ਸੈਨਾਪਤੀ ਕ੍ਰਿਤ ਹੈ ਇਹਦਾ ਜਿਹੜਾ ਮਤਲਬ ਲੇਖਕ ਹੈ। ਸੈਨਾਪਤੀ ਬਾਰੇ ਭਾਈ ਕਾਹਨ ਸਿੰਘ ਲਿਖਦੇ ਹਨ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਬਾਰ ਦਾ ਇੱਕ ਲਿਖਾਰੀ ਅਤੇ ਕਵੀ, ਜਿਸ ਨੇ ਚਾਣਕਿਆ ਨੀਤੀ ਦਾ ਉਲੱਥਾ ਕੀਤਾ ਹੈ। ਗੁਰੂ ਗੋਬਿੰਦ ਦੀ ਸਭਾ ਮੇਂ ਲੇਖਕ ਪਰਮ ਸੁਜਾਨ, ਚਾਣਕੇ ਭਾਸ਼ਾ ਕਰੀ ਕਵੀ ਸੈਨਾਪਤ ਨਾਮ। ਮਹਾਨ ਕੋਸ਼ ਦੇ ਸ਼ਬਦ ਨੇ। ਚਾਣਕੇ ਚੰਦਰਿਕਾ। ਆਸਾਰੁਕਤਾਵਲੀ, ਇਹ ਵੀ ਇੱਕ ਕਿਤਾਬ ਹੈ। ਛੇਵੀਂ ਹੈ ਪੰਚਤੰਤਰ ਯੋਗੀ ਸ਼ਿਵਨਾਥ ਕ੍ਰਿਤ। ਇਹ ਸਾਰੀ ਅਨੁਵਾਦ ਬਾਰੇ ਦਿੱਤਾ ਗਿਆ ਆ, ਜਿਵੇਂ ਵਿਦੁਰ ਨੀਤੀ ਬੁੱਧ ਬਾਰਦੀ, ਕ੍ਰਿਤ ਬੁੱਧ ਸਿੰਘ ਹੈ ਇਹਦਾ। ਨੌਵੀਂ ਕਿਤਾਬ ਹੈ ਰਾਜਨੀਤੀ ਅਸੁਮੇਧ। ਅੱਠਵਾਂ ਭਾਗ ਹੈ ਪੰਜਾਬ ਵਿੱਚ ਅਨੁਵਾਦ ਦੀ ਪਰੰਪਰਾ। ਵਾਸਤਵ ਵਿੱਚ ਅਨੁਵਾਦ ਸ਼ਬਦ ਮੀਮਾਂਸਾ ਸ਼ਾਸਤਰ ਦੀ ਦੇਣ ਹੈ ਅਤੇ ਉੱਥੇ ਇਹ ਸ਼ਬਦ ਕਿਸੇ ਹੋਰ ਦੇ ਵਚਨ ਜਾਂ ਮੰਤਰ ਜਾਂ ਸ਼ਲੋਕ ਨੂੰ ਦੁਹਰਾਉਣ ਦਾ ਬੋਧਕ ਮੰਨਿਆ ਜਾਂਦਾ ਹੈ। ਯੋਗ ਵਾਸਿਸ਼ਠ ਭਾਸ਼ਾ, ਫਾਰਸੀ ਭਾਸ਼ਾ ਤੋਂ ਜਿਹੜੇ ਅਨੁਵਾਦ ਹੋਏ ਨੇ ਬ੍ਰਜ ਭਾਸ਼ਾ ਦੇ ਵਿੱਚ, ਜਿਵੇਂ ਰਾਜਾ ਰਾਮ ਮੋਹਨ ਰਾਏ ਨੇ ਇੱਕ ਕਿਤਾਬ ਦਾ ਅਨੁਵਾਦ ਕੀਤਾ ਸੀ। ਦਾਰਾ ਸ਼ਿਕੋਹ ਨੇ 50 ਕੁ ਉਪਨਿਸ਼ਦਾਂ ਦਾ ਅਨੁਵਾਦ ਫਾਰਸੀ ਵਿੱਚ ਸਿਰ ਉਲ ਅਸਰਾਰ ਜਾਂ ਸਿਰਰੇ ਅਕਬਰ ਨਾਂ ਹੇਠ ਕੀਤਾ ਸੀ। ਅਬੁਲ ਫਜ਼ਲ ਦੀ ਆਈਨੇ ਅਕਬਰੀ ਦਾ ਇੱਕ ਨਾਮੁਕੰਮਲ ਨੁਸਖਾ ਆਰਕਾਈਵਜ਼ ਲਾਇਬ੍ਰੇਰੀ ਪਟਿਆਲਾ ਵਿੱਚ ਮੌਜੂਦ ਹੈ। ਬ੍ਰਜ ਭਾਸ਼ਾ ਦੇ ਨਾਲੋਂ ਨਾਲ ਅਵਧੀ ਭਾਸ਼ਾ ਦੀ ਸਿਰਮੌਰ ਰਚਨਾ ਤੁਲਸੀ ਕ੍ਰਿਤ ਰਾਮਚਰਿਤ ਮਾਨਸ, ਤੁਲਸੀ ਰਮਾਇਣ ਨੂੰ ਵੀ ਟੀਕਾ ਰਾਹੀਂ ਗੁਰਮੁਖੀ ਅੱਖਰਾਂ ਵਿੱਚ ਪੰਜਾਬੀ ਜਗਤ ਦੇ ਸਾਹਮਣੇ ਕਈ ਵਾਰ ਲਿਆਂਦਾ ਗਿਆ। ਇਸ ਕੰਮ ਵਿੱਚ ਸਭ ਤੋਂ ਵੱਧ ਸਫਲ ਹੋਏ ਗਿਆਨੀ ਸੰਤ ਸਿੰਘ। ਗਿਆਨੀ ਹੋਰਾਂ ਨੇ ਭਾਵ ਪ੍ਰਕਾਸ਼ ਨਾਂ ਹੇਠ ਮਾਨਸ ਦਾ ਆਪਣਾ ਟੀਕਾ ਪ੍ਰਸਤੁਤ ਕੀਤਾ। ਇਸ ਟੀਕੇ ਨੂੰ ਪੰਜਾਬ ਤੋਂ ਬਾਹਰ ਬਨਾਰਸ ਜਿਹੇ ਵਿੱਦਿਆ ਦੇ ਕੇਂਦਰਾਂ ਵਿੱਚ ਵੀ ਬਹੁਤ ਸਲਾਹਿਆ ਗਿਆ। ਗਿਆਨੀ ਸੰਤ ਸਿੰਘ ਮੈਂ ਕਿਉਂ ਅੰਡਰਲਾਈਨ ਕੀਤੇ ਆ, ਥੱਲੇ ਨੀਚੇ ਦੇਖਣਾ।
ਗਿਆਨੀ ਸੰਤ ਸਿੰਘ ਮਹਾਰਾਜਾ ਰਣਜੀਤ ਸਿੰਘ ਦੀ ਸੈਨਾ ਦੇ ਯੋਧੇ ਰਹਿ ਚੁੱਕੇ ਸਨ। ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਸੋਨਾ ਚੜ੍ਹਾਉਣ ਦੀ ਪ੍ਰੇਰਣਾ ਉਹਨਾਂ ਨੇ ਹੀ ਮਹਾਰਾਜੇ ਨੂੰ ਦਿੱਤੀ ਸੀ। ਇਹ ਵੇਰਵਾ ਦਰਬਾਰ ਸਾਹਿਬ 'ਤੇ ਦਰਜ ਹੈ। ਇਸ ਰਚਨਾ ਦੀ ਇੱਕ ਲਿਥੋਕਾਪੀ ਸਿੱਖ ਰੈਫਰੈਂਸ ਲਾਇਬ੍ਰੇਰੀ, ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਨੰਬਰ 2744 ਮੌਜੂਦ ਸੀ। ਇਸ ਵਿੱਚ 16 1 ਤੋਂ ਲੈ ਕੇ 659 ਪੰਨੇ ਸਨ। ਮਾਨਸ ਦੀ ਮਾਨਸਾਗਰੀ ਵਾ ਰਾਮਦਾਸੀ ਗੁਰਮੁਖੀ ਵਿਆਖਿਆ ਵੀ 1857-58 ਸੰਵਤ ਵਿੱਚ ਛਪੀ, ਲਾਹੌਰ। ਇਹ ਅੰਤਿਮ ਸ਼ਬਦ ਨੇ ਗੋਬਿੰਦਨਾਥ ਰਾਜਗੁਰੂ ਜੀ ਦੇ, ਦੀਪਾਵਲੀ, ਕਾਂਤ ਕੁਟੀਰ, ਪੰਚਕੂਲਾ, ਅਕਤੂਬਰ 24, 1995। ਇਹ ਸਾਰਾ ਭੂਮਿਕਾ ਸੀ। ਭੂਮਿਕਾ ਬਹੁਤ ਵਧੀਆ ਏ, ਸਮਝਣ ਦੇ ਲਈ ਆ ਵੀ ਭੂਮਿਕਾ ਲਿਖੀ ਕਿਉਂ ਗਈ ਆ। ਇਸ ਤੋਂ ਬਾਅਦ ਇਹ ਕਿਤਾਬ ਸ਼ੁਰੂ ਹੁੰਦੀ ਆ। ਵਿਸ਼ਾ ਸੂਚੀ ਇਹਦਾ ਅਧਿਕਰਨਾਂ ਦੇ ਵਿੱਚ ਵੰਡੀ ਹੋਈ ਆ। ਅਧਿਕਰਨ ਪਹਿਲਾ ਵਿਨੇ ਪ੍ਰਕਰਨਾਂ ਅਧਿਕਰਨਾਂ ਦਾ ਵੇਰਵਾ, ਅਧਿਕਰਨ 2 ਅਧਿਅਕਸ਼ ਪ੍ਰਚਾਰ, ਅਧਿਕਰਨ 3 ਧਰਮਸਤ, ਅਧਿਕਰਨ 4 ਕੰਟਕ ਸ਼ੋਧਨ, ਅਧਿਕਰਨ 5 ਗੁਪਤ ਦੰਡ, ਅਧਿਕਰਨ 6 ਮੰਡਲ ਦਾ ਸੰਕਲਪ, ਅਧਿਕਰਨ 7 ਵਿਦੇਸ਼ ਦੇ 6 ਸੂਤਰ, ਅਧਿਕਰਨ 8 ਰਾਸ਼ਟਰ ਸੰਕਟ, ਅਧਿਕਰਨ 9 ਮੁਹਿੰਮ ਤੇ ਕੂਚ, ਅਧਿਕਰਨ 10 ਸੈਨਾ ਲਈ ਛਾਉਣੀਆਂ, ਅਧਿਕਰਨ 11 ਸੰਘ ਰਾਜ ਬਾਰੇ, ਅਧਿਕਰਨ 12 ਕਮਜ਼ੋਰ ਰਾਜੇ ਦੀ ਰਾਜਨੀਤੀ, ਆਬਲੀ ਯਸਮ, ਅਧਿਕਰਨ 13 ਕਿਲ੍ਹਿਆਂ ਨੂੰ ਫਤਿਹ ਕਰਨਾ, ਅਧਿਕਰਨ 14 ਗੁਪਤ ਉਪਾਅ ਤੰਤਰ ਮੰਤਰ ਆਦਿ, ਅਧਿਕਰਨ 15 ਤੰਤਰ ਯੁਕਤੀਆਂ ਪਰਿਭਾਸ਼ਿਕ ਸ਼ਬਦਾਵਲੀ। ਇਹ ਹੈ ਇਸ ਕਿਤਾਬ ਦੇ 15 ਅਧਿਕਰਨ ਜਿਨ੍ਹਾਂ ਦੇ ਵਿੱਚ ਇਹ ਕਿਤਾਬ ਵੰਡੀ ਹੋਈ ਹੈ। ਅਧਿਆਇ ਪਹਿਲੇ ਦੇ ਵਿੱਚ ਆਪਾਂ ਦੇਖਦੇ ਹਾਂ ਵਿਨੇ ਪ੍ਰਕਰਨਾਂ ਅਧਿਕਰਨਾਂ ਦਾ ਵੇਰਵਾ। ਓਮ ਆਚਾਰੀਆ ਸ਼ੁਕ ਅਤੇ ਆਚਾਰੀਆ ਬ੍ਰਹਸਪਤੀ ਨੂੰ ਨਮਸਕਾਰ। ਕਿਸੇ ਰਾਜ, ਮੁਲਕ, ਇਲਾਕੇ ਨੂੰ ਪ੍ਰਾਪਤ, ਜਿੱਤਣ ਜਾਂ ਵਿਰਾਸਤ ਵਜੋਂ ਪ੍ਰਾਪਤ ਕਰਨ ਉਪਰੰਤ ਉਸ ਰਾਜ ਦੀ ਪਾਲਣਾ, ਸੁਰੱਖਿਆ, ਸੰਭਾਲ ਵਾਲੇ ਪ੍ਰਾਚੀਨ ਆਚਾਰੀਆਂ ਨੇ ਅਰਥ ਸ਼ਾਸਤਰ ਸੰਬੰਧੀ ਆਪਣੇ ਗ੍ਰੰਥਾਂ ਵਿੱਚ ਜਿਨ੍ਹਾਂ ਤੱਥਾਂ ਨੂੰ ਉਲੀਕਿਆ ਹੈ, ਉਹਨਾਂ ਲਗਭਗ ਸਾਰਿਆਂ ਗ੍ਰੰਥਾਂ ਤੱਥਾਂ ਦਾ ਸਾਰ ਲੈ ਕੇ ਇਸ ਅਰਥ ਸ਼ਾਸਤਰੀ ਰਚਨਾ ਮੈਂ ਕੌਟਿਲਿਆ ਕਰਦਾ ਹਾਂ। ਇਸ ਅਰਥ ਸ਼ਾਸਤਰ ਦਾ ਵਿਸ਼ਾ ਵਸਤੂ ਅਤੇ ਇਸ ਦੇ ਅਧਿਕਰਨਾਂ ਪ੍ਰਕਰਨਾਂ ਦਾ ਵੇਰਵਾ ਇੱਥੇ ਦਿੱਤਾ ਜਾ ਰਿਹਾ ਹੈ। ਵਿਨੇ ਦੇ ਸੰਕਲਪ ਅਤੇ ਉਸ ਦੀ ਮਹੱਤਤਾ ਬਾਰੇ ਅਰਥ ਸ਼ਾਸਤਰ ਦੇ ਪਹਿਲੇ ਅਧਿਕਰਨ ਦੇ 18 ਅਧਿਆਇਆਂ ਅਤੇ ਇਹਨਾਂ ਸਿਰਲੇਖਾਂ ਹੇਠ ਵਿਚਾਰ ਚਰਚਾ ਕੀਤੀ ਗਈ ਹੈ। ਅਧਿਕਰਨ ਪਹਿਲਾ ਵਿਨੇ ਅਧਿਕਰਨ, ਪ੍ਰਕਰਨ ਪਹਿਲਾ ਵਿੱਦਿਆ ਸਮੁਦੇਸ਼, ਵੇਦ, ਉਸ ਦੇ 6 ਅੰਗ ਅਤੇ ਇਤਿਹਾਸ। ਪ੍ਰਕਰਨ 2 ਬਿਰਧ ਸੰਯੋਗ, ਵਿਦਵਾਨਾਂ ਅਤੇ ਬਜ਼ੁਰਗਾਂ ਦੀ ਰਹਿਨੁਮਾਈ।
ਪ੍ਰਕਰਨ 3, ਇੰਦਰੀ ਵਿਜੈ ਆਤਮ ਸੰਜਮ। ਪ੍ਰਕਰਨ 4, ਅਮਾਤਿਆ ਉਤਪਤੀ, ਮੰਤਰੀ ਮੰਡਲ ਅਤੇ ਉਸ ਦੀ ਨਿਯੁਕਤੀ। ਪ੍ਰਕਰਨ 5, ਮੰਤਰੀ ਪੁਰੋਹਿਤ ਉਤਪਤੀ, ਮੰਤਰੀ ਅਤੇ ਪੁਰੋਹਿਤ ਦੀ ਨਿਯੁਕਤੀ। ਸੋ ਕਹਿਣ ਦਾ ਭਾਵ ਆ ਕਿ ਪਹਿਲੇ ਜਿਹੜਾ ਹੈਗਾ ਭਾਗ ਦੇ ਵਿੱਚ ਆਪਾਂ ਸ਼ਤਰੂ, ਜਸੂਸ, ਗੁਪਤ ਸੂਚਨਾਵਾਂ ਕਿਵੇਂ ਇਕੱਤਰ ਕਰਨੀਆਂ, ਮੰਤਰ ਅਧਿਕਾਰ, ਰਾਜਪੁੱਤਰ ਰੱਖਿਆ, ਅਪਰੁੱਧ ਵਿਦ, ਬਾਗੀ ਰਾਜ ਕੁਮਾਰ ਪ੍ਰਤੀ ਰਾਜੇ ਦਾ ਕਿਹੋ ਜਿਹਾ ਰਵੱਈਆ ਹੋਣਾ ਚਾਹੀਦਾ, ਰਾਜ ਪ੍ਰਣਿਧੀ, ਰਾਜ ਮਹਿਲ ਦੇ ਨਿਯਮ। ਇਸ ਤਰੀਕੇ ਨਾਲ ਫਿਰ ਅਧਿਕਰਨ 2 ਚੱਲਦਾ। ਉਸ ਤੋਂ ਬਾਅਦ ਅਧਿਕਰਨ 3 ਚੱਲਦਾ। ਇਹਨਾਂ ਦੇ ਵਿੱਚ ਵਿਸਥਾਰ ਨਾਲ ਦਿੱਤਾ ਗਿਆ ਕਿ ਕਿਹੜੇ ਚੈਪਟਰ ਦੇ ਵਿੱਚ ਕੀ ਚੀਜ਼ ਆਵੇਗੀ। ਅਧਿਕਰਨ 5 ਚੱਲਦਾ, ਫਿਰ ਅਧਿਕਰਨ 6 ਤੇ 7, ਅਧਿਕਰਨ 8, ਅਧਿਕਰਨ 9, ਅਧਿਕਰਨ 10, ਅਧਿਕਰਨ 12 ਵੀ ਬਲਵਾਨ ਸ਼ਤਰੂ ਦਾ ਮੁਕਾਬਲਾ ਕਿਵੇਂ ਕਰਨਾ, ਸ਼ਾਂਤੀ ਕਾਇਮ ਰੱਖਣ ਲਈ ਦੂਤ ਕਿਵੇਂ ਭੇਜਣਾ। ਅਧਿਕਰਨ 13, ਸ਼ਤਰੂ ਦੇ ਕਿਲ੍ਹੇ ਨੂੰ ਫਤਿਹ ਕਿਵੇਂ ਕਰਨਾ। ਅਧਿਕਰਨ 14, ਤੰਤਰ ਮੰਤਰ ਟੂਣੇ ਟੋਟਕੇ। ਅਧਿਕਰਨ 15, ਤੰਤਰ ਯੁਕਤੀਆਂ। ਤੇ ਅੰਤ ਦੇ ਵਿੱਚ ਸ਼ਲੋਕ। ਕੌਟਿਲਿਆ ਰਚਿਤ ਇਹ ਸ਼ਾਸਤਰ ਪੜ੍ਹਨ ਅਤੇ ਸਮਝਣ ਲਈ ਸੌਖਾ ਹੈ। ਇਸ ਦੇ ਸਿਧਾਂਤ ਸਪਸ਼ਟ ਅਤੇ ਸੰਖੇਪ ਸ਼ੈਲੀ ਵਿੱਚ ਪ੍ਰਸਤੁਤ ਕੀਤੇ ਗਏ ਹਨ। ਇਸ ਵਿੱਚ ਵਰਤੇ ਗਏ ਸ਼ਬਦ ਅਤੇ ਉਹਨਾਂ ਦੇ ਅਰਥ ਵੀ ਬਹੁਤ ਸਪਸ਼ਟ ਹਨ। ਇਸ ਪੁਸਤਕ ਨੂੰ ਵਾਧੂ ਵਿਸਤਾਰ ਤੋਂ ਬਚਾਉਣ ਲਈ ਬਹੁਤ ਸਾਰੇ ਵਿਸ਼ੇ ਇਸ ਵਿੱਚ ਨਹੀਂ ਦਿੱਤੇ ਗਏ। ਇੱਥੋਂ ਇਹ ਕਿਤਾਬ ਸ਼ੁਰੂ ਹੁੰਦੀ ਹੈ। ਅਧਿਆਇ ਪਹਿਲਾ, ਵਿੱਦਿਆ ਸਮੁਦੇਸ਼। ਵਿੱਦਿਆਵਾਂ ਚਾਰ ਹਨ: ਦਰਸ਼ਨ ਸ਼ਾਸਤਰ, ਤਰਈ, ਵਾਰਤਾ ਅਤੇ ਦੰਡ ਨੀਤੀ। ਆਚਾਰੀਆ ਮਨੂ ਦੇ ਅਨੁਸਾਰ ਵਿੱਦਿਆਵਾਂ ਕੇਵਲ ਤਿੰਨ ਹਨ: ਤਰਈ, ਵਾਰਤਾ ਅਤੇ ਦੰਡ ਨੀਤੀ। ਉਹਨਾਂ ਦੇ ਅਨੁਸਾਰ ਦਰਸ਼ਨ ਸ਼ਾਸਤਰ ਤਰਈ ਤਿੰਨੇ ਵੇਦਾਂ ਦਾ ਹੀ ਇੱਕ ਵਿਸ਼ੇਸ਼ ਚਿੰਤਨ ਪ੍ਰਧਾਨ ਅੰਗ ਹੈ। ਇਸ ਲਈ ਵਿੱਦਿਆਵਾਂ ਦੇ ਅੰਤਰਗਤ ਇਸ ਨੂੰ ਸੁਤੰਤਰ ਰੂਪ ਵਿੱਚ ਰੱਖਣਾ ਉਚਿਤ ਨਹੀਂ ਹੈ। ਆਚਾਰੀਆ ਬ੍ਰਹਿਸਪਤੀ ਦੇ ਅਨੁਸਾਰ ਅਰਥ ਸ਼ਾਸਤਰ ਦੀਆਂ ਵਿੱਦਿਆਵਾਂ ਸ਼ਾਖਾਵਾਂ ਕੇਵਲ ਦੋ ਹੀ ਹਨ, ਵਾਰਤਾ ਅਤੇ ਦੰਡ ਨੀਤੀ। ਉਹਨਾਂ ਦਾ ਮਤ ਹੈ ਕਿ ਤੁਸੀਂ ਵੇਦਾਂ ਧਰਮ ਗ੍ਰੰਥਾਂ ਨੂੰ ਕੁਝ ਚਲਾਕ ਲੋਕ ਆਪਣੇ ਘਿਰਣਿਤ ਸੁਆਰਥਾਂ ਦੀ ਪੂਰਤੀ ਲਈ ਇੱਕ ਪਰਦੇ ਵਾਂਗ ਵਰਤਦੇ ਹਨ। ਇਸ ਲਈ ਵਾਰਤਾ ਅਤੇ ਰਾਜਨੀਤੀ ਨੂੰ ਹੀ ਅਰਥ ਸ਼ਾਸਤਰ ਦੀਆਂ ਦੋ ਸ਼ਾਖਾਵਾਂ ਦੇ ਰੂਪ ਵਿੱਚ ਮੰਨਣਾ ਚਾਹੀਦਾ ਹੈ। ਆਚਾਰੀਆ ਉਸ਼ਨਸ ਦੇ ਅਨੁਸਾਰ ਰਾਜਨੀਤੀ ਹੀ ਅਰਥ ਸ਼ਾਸਤਰ ਦੀ ਇੱਕੋ ਇੱਕ ਵਿੱਦਿਆ ਸ਼ਾਖਾ ਹੈ, ਕਿਉਂਕਿ ਹੋਰ ਸਾਰੀਆਂ ਵਿੱਦਿਆਵਾਂ ਰਾਜਨੀਤੀ ਦੇ ਹੀ ਅੰਦਰ ਆ ਜਾਂਦੀਆਂ ਹਨ। ਪਰੰਤੂ ਆਚਾਰੀਆ ਕੌਟਿਲਿਆ ਦੇ ਅਨੁਸਾਰ ਅਰਥ ਸ਼ਾਸਤਰ ਸੰਬੰਧੀ ਵਿੱਦਿਆਵਾਂ ਦੀ ਸੰਖਿਆ ਚਾਰ, ਦਰਸ਼ਨ, ਤਿੰਨ ਵੇਦ, ਵਾਰਤਾ ਅਤੇ ਦੰਡ ਨੀਤੀ ਹੀ ਹੈ। ਚੂੰਕਿ ਵਿੱਦਿਆ ਰਾਹੀਂ ਧਰਮ ਅਤੇ ਅਰਥ ਮਾਇਕੀ ਉੱਨਤੀ ਦੇ ਸਾਧਨਾਂ ਦਾ ਗਿਆਨ।
ਅੱਜ ਜਿੱਥੇ ਵੀ ਕਿਤੇ ਕੋਈ ਇੱਕ ਪਾਇਆ ਉੱਪਰਲੇ ਪਾਸੇ, ਦੋ ਪਾਇਆ, ਤਿੰਨ ਪਾਇਆ ਜਾਂ ਚਾਰ ਪਾਇਆ, ਉਹਦੇ ਨੀਚੇ ਵਿਆਖਿਆ ਦਿੱਤੀ ਗਈ ਹੈ। ਅਰਥ ਸ਼ਾਸਤਰ ਸੰਬੰਧੀ ਵਿੱਦਿਆਵਾਂ ਗਿਆਨ ਵਿਗਿਆਨ ਦੀਆਂ ਸ਼ਾਖਾਵਾਂ ਦਾ ਵੇਰਵਾ। ਦੋ ਤੇ ਹੈ ਦਰਸ਼ਨ ਸ਼ਾਸਤਰ, ਤੀਜਾ ਹੈ ਖੇਤੀਬਾੜੀ, ਵਪਾਰ ਆਦਿ ਕਿੱਤੇ। ਤਰਈ ਜਿਹੜਾ ਉਹ ਮੰਨਦੇ ਗਿਆਨ ਦੀ ਜਿਹੜੀ ਵਾਰਤਾ। ਇਸ ਸ਼ਬਦ ਵਾਰਤਾ ਸੰਬੰਧ ਸੰਸਕ੍ਰਿਤ ਦੀ ਵਿਰਤ ਧਾਤੂ ਨਾਲ ਹੈ। ਜਿਉਣ ਲਈ ਆਵਸ਼ਕ ਵਸਤਾਂ ਦੇ ਸੁਰੱਖਿਆ ਆਦਿ ਸਥਿਤੀਆਂ ਦੀ ਵਿਵਸਥਾ ਦਾ ਬੋਧ ਇਹ ਸ਼ਬਦ ਕਰਾਉਂਦਾ ਹੈ। ਰਾਜਨੀਤੀ ਪ੍ਰਸ਼ਾਸਨ ਦੀ ਵਿੱਦਿਆ ਪ੍ਰਾਪਤ ਹੁੰਦਾ ਹੈ। ਇਸ ਲਈ ਵਿੱਦਿਆ ਨੂੰ ਵਿੱਦਿਆ ਕਿਹਾ ਜਾਂਦਾ ਹੈ। ਆਨਵੀਕਸ਼ਕੀ। ਆਨਵੀਕਸ਼ਕੀ ਸ਼ਬਦ ਦੇ ਅੰਤਰਗਤ ਸਾਂਖਿਆ, ਯੋਗ ਅਤੇ ਲੋਕਾਯਤ ਦਰਸ਼ਨ ਦਾ ਪੂਰਾ ਚਿੰਤਨ ਆ ਜਾਂਦਾ ਹੈ। ਇਹਨਾਂ ਤਿੰਨਾਂ ਲਈ ਆਨਵੀਕਸ਼ਕੀ ਸ਼ਬਦ ਅਰਥ ਸ਼ਾਸਤਰ ਵਿੱਚ ਵਰਤਿਆ ਗਿਆ ਹੈ। ਧਰਮ ਅਤੇ ਅਧਰਮ ਦਾ ਗਿਆਨ ਤਰਈ ਵੇਦਾਂ ਤੋਂ ਪ੍ਰਾਪਤ ਹੁੰਦਾ ਹੈ। ਅਰਥ ਮਾਇਕ ਸੰਪਦਾ ਅਤੇ ਅਨਰਥ ਮਾਇਕ ਸੰਪਦਾ ਦੇ ਨਾਸ਼ ਨਾਲ ਸੰਬੰਧਿਤ ਵਿਸ਼ਿਆਂ ਦਾ ਗਿਆਨ ਵਾਰਤਾ ਤੋਂ ਹੁੰਦਾ ਹੈ। ਨਿਆਂ ਅਤੇ ਅਨਿਆਂ ਦਾ ਗਿਆਨ ਦੰਡ ਨੀਤੀ, ਰਾਜਨੀਤੀ ਤੋਂ ਹੁੰਦਾ ਹੈ। ਅੱਜ ਮੈਂ ਹਾਲੇ ਇਸ ਕਿਤਾਬ ਦੇ ਅੱਜ ਭੂਮਿਕਾ ਹੀ ਦੱਸੀ ਆ। ਭੂਮਿਕਾ ਥੋੜ੍ਹੀ ਜਿਹੀ ਲੰਬੀ ਵੀ ਹੈ ਅਤੇ ਪਰ ਉਹਦੇ ਤੋਂ ਕਾਫੀ ਸਾਰਾ ਗਿਆਨ ਮਿਲਦਾ ਵੀ ਕਿਵੇਂ ਅੱਜ ਕੱਲ੍ਹ ਦੇ ਜਿਹੜੇ ਗੋਤ ਆ, ਕਬੀਲੇ ਆ, ਕੁਕਰੇਜੇ ਆ, ਓਬਰਾਏ ਆ, ਬਹੁਤ ਵੱਡਾ ਨਾਂ ਹੈ ਆਪਣੇ ਕੋਲੇ ਓਬਰਾਏ ਸਰ, ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਦਾਨ ਕਰਦੇ ਆ, ਉਹਨਾਂ ਦਾ ਸੰਬੰਧ ਵੀ ਇਸ ਕਿਤਾਬ ਦੇ ਵਿੱਚ ਆਇਆ। ਗੁਰਬਾਣੀ ਨਾਲ ਸੰਬੰਧਿਤ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆਪਾਂ ਵਿਚਾਰ ਚਰਚਾ ਕਰਦੇ ਹਾਂ, ਇਸ ਕਿਤਾਬ ਦੇ ਵਿੱਚ ਹੈਗੀਆਂ। ਮੈਂ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਸਾਰਾ ਕੁਛ ਮਤਲਬ ਦੱਸਾਂਗਾ, ਵਿਸਥਾਰ ਨਾਲ ਤੁਹਾਡੇ ਨਾਲ ਵਿਚਾਰ ਚਰਚਾ ਕਰਾਂਗਾ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।